ਛੱਡ ਕੇ ਗਏ ਸੀ akali dal, ਉਹ ਵਾਪਸ ਆਉਣ। ਆ ਇੱਕ ਸ਼ੁਰੂਆਤ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮਾਨ ਸਾਹਿਬ ਨੇ ਸਿੰਘ ਸਾਹਿਬ ਦੇ ਆਦੇਸ਼ ਨੂੰ।
ਕਾਂਗਰਸ ਨਾਲ ਕੋਈ ਗਠਬੰਧਨ?
ਹਲੇ ਤਾਂ akali dal ਸਭ ਤੋਂ ਵੱਡੀ ਸਾਡੇ ਵਾਸਤੇ ਜਿਹੜਾ ਮਿਸ਼ਨ ਹੈ, ਇੱਕ ਨੰਬਰ ਦਾ ਮਿਸ਼ਨ ਹੈ ਕਿ ਪੰਜਾਬ ਨੂੰ ਬਚਾਉਣਾ ਹੈ।
ਵੀਰ ਜੀ, ਕਿਵੇਂ ਦੇਖਦੇ ਹੋ ਕਿ ਅੱਜ ਮਾਨ ਸਾਹਿਬ ਤੁਹਾਡੇ ਨਾਲ ਰਲੇ ਨੇਗੇ ਤਾਂ ਲੱਗ
ਦੇਖੋ, ਮਾਨ ਸਾਹਿਬ ਸਾਡੇ ਪਰਿਵਾਰ ਦੇ ਮੈਂਬਰ ਹੈ, ਮੈਨੂੰ ਬੜੀ ਖੁਸ਼ੀ ਹੈ, ਪਰਸਨਲੀ ਵੀ ਖੁਸ਼ੀ ਹੈ ਤੇ akali dal ਨੂੰ ਵੀ ਬਹੁਤ ਵੱਡੀ ਤਾਕਤ ਮਿਲੀ ਹੈ। ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕੱਲ੍ਹ ਆਪਣੇ ਮੈਸੇਜ ਦਿੱਤਾ ਹੈ ਕਿ ਜਿਹੜੇ ਛੱਡ ਕੇ ਗਏ ਸੀ akali dal, ਉਹ ਵਾਪਸ ਆਉਣ। ਆ ਇੱਕ ਸ਼ੁਰੂਆਤ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮਾਨ ਸਾਹਿਬ ਨੇ ਸਿੰਘ ਸਾਹਿਬ ਦੇ ਆਦੇਸ਼ ਨੂੰ ਦੀ ਪਾਲਣਾ ਕੀਤੀ ਹੈ। ਤੇ ਮੈਂ ਚਾਹੁੰਦਾ ਕਿ ਸਾਰੇ ਪੰਜਾਬ 'ਚ akali dal ਹੀ ਪੰਜਾਬ ਦੀ ਪਾਰਟੀ ਹੈ ਤੇ akali dal ਨੂੰ ਤਗੜਾ ਕਰੀਏ। ਸਾਰੇ ਜੋ ਆਪਣੇ ਰੁੱਸ ਕੇ ਗਏ ਜਾਂ ਕਿਸੇ ਪਾਰਟੀ 'ਚ ਵੀ ਗਏ ਹੋਣ, ਕਿਸੇ ਹੋਰ ਪਾਰਟੀ 'ਚ ਵੀ ਗਏ ਹੋਣ, ਉਹ ਵਾਪਸ akali dal ਵਿੱਚ ਆਉਣ।
ਜਿਸ ਤਰ੍ਹਾਂ ਹਾਲਾਤ ਬਦਲ ਰਹੇ ਨੇ ਜੀ, ਤੁਸੀਂ ਕੋਈ ਮਤਲਬ ਸੋਚ ਰਹੇ ਹੋ ਕਿ BJP ਜਾਂ ਕਾਂਗਰਸ ਨਾਲ ਕੋਈ ਗਠਬੰਧਨ?
ਜਿਹੜਾ ਵੱਖਰੇ ਚੁੱਲ੍ਹੇ ਦੀ ਗੱਲ ਹੋਈ ਸੀ, ਕਿਵੇਂ
ਹਲੇ ਤਾਂ akali dal ਸਭ ਤੋਂ ਵੱਡੀ ਸਾਡੇ ਵਾਸਤੇ ਜਿਹੜਾ ਮਿਸ਼ਨ ਹੈ, ਇੱਕ ਨੰਬਰ ਦਾ ਮਿਸ਼ਨ ਹੈ ਕਿ ਪੰਜਾਬ ਨੂੰ ਬਚਾਉਣਾ ਹੈ ਤੇ ਖਾਸ ਕਰਕੇ ਜਿਹੜੇ ਜ਼ਮੀਨਾਂ ਤੇ ਹਮਲਾ ਹੋਤਾ ਕੀਤਾ ਇਹਨਾਂ ਨੇ ਝਾੜੂ ਵਾਲੇ ਨੇ। ਪਹਿਲੀ ਤਰੀਕ ਨੂੰ ਅਸੀਂ ਮੋਰਚਾ ਲਾਉਣ ਲੱਗੇ ਹਾਂ ਜੇ ਇਹਨਾਂ ਨੇ ਸਾਰੀ ਕਾਨੂੰਨ ਵਾਪਸ ਨਾ ਲਿੱਤਾ।
20 ਅਗਸਤ ਨੂੰ,
ਹਾਈ ਕੋਰਟ ਦੀ ਹਾਜ਼ਰ
ਹਾਈ ਕੋਰਟ
20 ਅਗਸਤ ਨੂੰ।
ਨੇ ਇਕੱਲਾ ਇੱਕ ਮਹੀਨੇ ਵਾਸਤੇ ਸਟੇ ਦਿੱਤਾ, ਪਰ ਸਾਡਾ ਮਿਸ਼ਨ ਹੈ ਸਰਕਾਰ ਵਾਪਸ ਲੈ।
ਵੀਰ ਜੀ, ਕਿਵੇਂ ਦੇਖਦੇ ਹੋ ਕਿ ਅੱਜ ਮਾਨ ਸਾਹਿਬ ਤੁਹਾਡੇ ਨਾਲ ਰਲੇ ਨੇਗੇ ਤਾਂ ਲੱਗ
ਦੇਖੋ, ਮਾਨ ਸਾਹਿਬ ਸਾਡੇ ਪਰਿਵਾਰ ਦੇ ਮੈਂਬਰ ਹੈ, ਮੈਨੂੰ ਬੜੀ ਖੁਸ਼ੀ ਹੈ, ਪਰਸਨਲੀ ਵੀ ਖੁਸ਼ੀ ਹੈ ਤੇ akali dal ਨੂੰ ਵੀ ਬਹੁਤ ਵੱਡੀ ਤਾਕਤ ਮਿਲੀ ਹੈ। ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕੱਲ੍ਹ ਆਪਣੇ ਮੈਸੇਜ ਦਿੱਤਾ ਹੈ ਕਿ ਜਿਹੜੇ ਛੱਡ ਕੇ ਗਏ ਸੀ akali dal, ਉਹ ਵਾਪਸ ਆਉਣ। ਆ ਇੱਕ ਸ਼ੁਰੂਆਤ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮਾਨ ਸਾਹਿਬ ਨੇ ਸਿੰਘ ਸਾਹਿਬ ਦੇ ਆਦੇਸ਼ ਨੂੰ ਦੀ ਪਾਲਣਾ ਕੀਤੀ ਹੈ। ਤੇ ਮੈਂ ਚਾਹੁੰਦਾ ਕਿ ਸਾਰੇ ਪੰਜਾਬ 'ਚ akali dal ਹੀ ਪੰਜਾਬ ਦੀ ਪਾਰਟੀ ਹੈ ਤੇ akali dal ਨੂੰ ਤਗੜਾ ਕਰੀਏ। ਸਾਰੇ ਜੋ ਆਪਣੇ ਰੁੱਸ ਕੇ ਗਏ ਜਾਂ ਕਿਸੇ ਪਾਰਟੀ 'ਚ ਵੀ ਗਏ ਹੋਣ, ਕਿਸੇ ਹੋਰ ਪਾਰਟੀ 'ਚ ਵੀ ਗਏ ਹੋਣ, ਉਹ ਵਾਪਸ akali dal ਵਿੱਚ ਆਉਣ।
ਜਿਸ ਤਰ੍ਹਾਂ ਹਾਲਾਤ ਬਦਲ ਰਹੇ ਨੇ ਜੀ, ਤੁਸੀਂ ਕੋਈ ਮਤਲਬ ਸੋਚ ਰਹੇ ਹੋ ਕਿ BJP ਜਾਂ ਕਾਂਗਰਸ ਨਾਲ ਕੋਈ ਗਠਬੰਧਨ?
ਜਿਹੜਾ ਵੱਖਰੇ ਚੁੱਲ੍ਹੇ ਦੀ ਗੱਲ ਹੋਈ ਸੀ, ਕਿਵੇਂ
ਹਲੇ ਤਾਂ akali dal ਸਭ ਤੋਂ ਵੱਡੀ ਸਾਡੇ ਵਾਸਤੇ ਜਿਹੜਾ ਮਿਸ਼ਨ ਹੈ, ਇੱਕ ਨੰਬਰ ਦਾ ਮਿਸ਼ਨ ਹੈ ਕਿ ਪੰਜਾਬ ਨੂੰ ਬਚਾਉਣਾ ਹੈ ਤੇ ਖਾਸ ਕਰਕੇ ਜਿਹੜੇ ਜ਼ਮੀਨਾਂ ਤੇ ਹਮਲਾ ਹੋਤਾ ਕੀਤਾ ਇਹਨਾਂ ਨੇ ਝਾੜੂ ਵਾਲੇ ਨੇ। ਪਹਿਲੀ ਤਰੀਕ ਨੂੰ ਅਸੀਂ ਮੋਰਚਾ ਲਾਉਣ ਲੱਗੇ ਹਾਂ ਜੇ ਇਹਨਾਂ ਨੇ ਸਾਰੀ ਕਾਨੂੰਨ ਵਾਪਸ ਨਾ ਲਿੱਤਾ।
20 ਅਗਸਤ ਨੂੰ, 20 ਅਗਸਤ ਨੂੰ।
ਹਾਈ ਕੋਰਟ ਦੀ ਹਾਜ਼ਰ।
ਹਾਈ ਕੋਰਟ ਨੇ ਇਕੱਲਾ ਇੱਕ ਮਹੀਨੇ ਵਾਸਤੇ ਸਟੇ ਦਿੱਤਾ, ਪਰ ਸਾਡਾ ਮਿਸ਼ਨ ਹੈ ਸਰਕਾਰ ਵਾਪਸ ਲੈ।